ਨਾ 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 ਨਾ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ। ਲੈ ਜਾਓ ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ। Matu Shree Dastar Baghapuran ਆ ਜਾਓ, ਲੈ ਜਾਓ ਹਜ਼ਾਰ ਦੇ ਪੰਜ ਕੁੜਤੇ ਪਜਾਮੇ।
ਦੁਬਈ ਦਾ ਕੁੜਤਾ ਪਜਾਮਾ ਜਿਹੜਾ ਮੰਗਦਾ ਉਹਨੂੰ ਦੇਈਦਾ, ਪਰ ਰੇਟ ਤਿੰਨ ਹਜ਼ਾਰ ਨਹੀਂ, ਪੱਚੀ ਸੌ ਨਹੀਂ, ਚੱਕੋ ਗਿਆਰਾਂ ਸੌ ਪੰਜਾਹ ਰੁਪਏ ਦਾ ਦੁਬਈ ਵਾਲਾ ਕੁੜਤਾ ਪਜਾਮਾ। ਓਏ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਰੰਗਦਾਰ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਇੱਥੋਂ ਲੈ ਜਾਓ ਪੰਦਰਾਂ ਸੌ ਦੇ ਦੋ, ਮਤਲਬ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਭਾਜੀ, ਸੱਤ ਸੌ ਦਾ।
ਦੇਖੋ ਜੀ, ਕੋਈ ਕਹਿੰਦਾ ਬਾਰਾਂ ਸੌ, ਕੋਈ ਕਹਿੰਦਾ ਪੰਦਰਾਂ ਸੌ, ਸਾਡੇ ਕੋਲ ਆ ਜਾਓ ਪੰਦਰਾਂ ਪੰਦਰਾਂ ਸੌ ਵਾਲੇ ਕੁੜਤੇ ਪਜਾਮੇ ਸੱਤ ਸੱਤ ਸੌ ਰੁਪਏ ਦੇ। ਉਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ। ਦੇਖੋ ਰੰਗ ਕਿੰਨੇ ਸੋਹਣੇ ਆ, ਵੱਖਰੇ ਵੱਖਰੇ ਰੰਗ, ਸੱਤ ਸੌ ਰੁਪਏ ਦਾ ਦਵਾਂਗੇ।
ਦੇਖੋ ਜੀ, ਨਾ ਸੀਆਰਾਮ, ਨਾ ਰੇਮੰਡ, ਨਾ ਕੋਈ ਚੋਟੀ ਦੇ ਬ੍ਰਾਂਡ, ਨਾ ਲੈ ਲੈ ਕੇ ਲੋਕਾਂ ਦੀਆਂ ਜੇਬਾਂ ਤੇ ਜਿਹੜੇ ਕੈਂਚੀਆਂ ਮਾਰਦੇ ਆ। Matu Shree Dastar, ਅੰਕਲ ਓਮ Baghapuran ਆ ਧਮਾਲਾਂ ਮਚਾਤੀਆਂ। ਆ ਲੇਲਣ ਦੇ ਕੁੜਤੇ ਪਜਾਮੇ ਜਿਹੜੇ ਸੀਆਰਾਮ ਰੇਮੰਡ ਦੇ ਤਿੰਨ ਤਿੰਨ ਹਜ਼ਾਰ ਦੇ, ਚੱਕੋ ਚਾਰ ਚਾਰ ਸੌ ਰੁਪਏ ਦੇ। ਵਾਈਟ ਪੇਪਰ ਕਾਟਨ, ਲੇਲਣ, ਗੀਜ਼ਾ ਕਾਟਨ, ਮੈਟੀ, ਤਗੜੇ ਤਗੜੇ ਬ੍ਰਾਂਡ ਇੱਥੇ ਫਿਰਦੇ ਆ, ਪਰ ਰੇਟ ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਇੱਕ ਹਜ਼ਾਰ, ਕੋਈ ਬਾਰਾਂ ਸੌ ਰੁਪਏ ਦੇ ਵਿੱਚ ਦੇ ਦਾਂਗੇ ਭਾਜੀ।
ਦੇਖੋ ਜੀ, ਚਾਹੇ ਤੁਸੀਂ ਬਣਾ ਲਓ ਕੁੜਤਾ ਪਜਾਮਾ, ਚਾਹੇ ਤੁਸੀਂ ਬਣਾ ਲਓ ਸਲਵਾਰ ਸੂਟ, ਚਾਹੇ ਤੁਸੀਂ ਬਣਾ ਲਓ ਪਠਾਨੀ ਸੂਟ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਕੌਡੀਆਂ ਦੇ ਭਾਅ। ਦੂਜੀ ਗੱਲ ਹੋਰ ਸੁਣ ਲਓ, ਜਿਹੜੇ ਸਾਡੇ ਕਾਰੀਗਰ ਆ, ਟੇਲਰ ਆ, ਮੁਸਲਮਾਨ ਭਰਾ ਆ, ਉਹਨਾਂ ਦੀ ਕਾਰੀਗਰੀ ਵੀ ਬਹੁਤ ਵਧੀਆ, ਸਟਿਚਿੰਗ ਵੀ ਸਾਡੀ ਪੂਰੇ ਪੰਜਾਬ ਤੋਂ ਸਸਤੀ।
ਆਹ ਚੱਕੋ ਜੀ ਨੰਬਰ ਇੱਕ ਕੱਪੜਾ, ਜਿਹੜੇ ਦੁਕਾਨਦਾਰ ਕਹਿੰਦੇ ਵਿਕਦਾ ਨਹੀਂ, ਆਹ ਚੱਕੋ ਓਰੀਜਨਲ ਪੀਸ ਲੈ ਕੇ ਆ ਗਏ ਆ। ਅੰਕਲ ਓਮ ਨੇ ਲਾਂਚ ਕਰਤਾ ਬੜਾ ਜ਼ਬਰਦਸਤ ਕੁੜਤਾ ਪਜਾਮਾ, ਕਹਿੰਦੇ ਲਗਜ਼ਰੀ ਬ੍ਰਾਂਡਾਂ ਨੂੰ ਮਾਤ ਦਿੰਦਾ ਹੋਇਆ। ਹੁਣ ਤੁਹਾਨੂੰ ਬ੍ਰਾਂਡਾਂ ਦੇ ਨਾਮ ਲੈ ਕੇ ਲੁੱਟ ਕਰਨੀ ਕਰਤੀ ਬੰਦ। ਚੱਕੋ ਅੰਕਲ ਓਮ Baghapuran, Matu Shree Dastar ਤੇ ਧੁੰਮਾਂ ਪੈਂਦੀਆਂ ਵੈਰਾਈਟੀ ਦੀਆਂ।
ਆਹ ਦੇਖੋ ਜੀ ਕਲਰ ਕੁੜਤੇ ਪਜਾਮੇ, ਜਿੱਦਾਂ ਦਾ ਰੰਗ ਚਾਹੀਦਾ ਉਦਾਂ ਦੇ ਕੁੜਤੇ ਪਜਾਮੇ ਲੈ ਜਾਓ।
ਪੂਰੇ ਪੰਜਾਬ ਦੇ ਵਿੱਚ ਗੀਜ਼ਾ ਕਾਟਨ 'ਚ ਬਲੈਕ ਤੁਹਾਨੂੰ ਕਿਤੋਂ ਨਹੀਂ ਮਿਲਣਾ। ਪਿਓਰ ਬਲੈਕ ਚੈੱਕ ਕਰ ਲਓ, ਮੈਂ ਕਹਿੰਦਾ ਕੈਮਰੇ ਲਾ ਲਾ ਵੇਖ ਲਓ, ਲਗਜ਼ਰੀ ਫਾਈਨ ਆ, ਤੁਸੀਂ ਚੈੱਕ ਕਰੋ ਕੁਆਲਿਟੀ ਆ ਨੰਬਰ ਇੱਕ ਆ। ਹੁਣ ਪੇਪਰ ਕਾਟਨ ਵਾਈਟ 'ਚ ਤੁਸੀਂ ਸੁਣਿਆ ਸੀ, ਪਰ ਬਲੈਕ ਦੇ ਵਿੱਚ ਪੇਪਰ ਕਾਟਨ, ਬਲੈਕ ਦੇ ਵਿੱਚ ਪੇਪਰ ਕਾਟਨ ਦੇ ਰਹੇ ਆ ਬਲੈਕ ਦੇ ਵਿੱਚ ਜੀ।
ਆਹ ਦੇਖੋ ਜੀ ਸ਼ਰਟਾਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਜਾਓ, ਚੈੱਕ ਵਾਲੀਆਂ ਲੈ ਜਾਓ, ਲਾਈਨਿੰਗ ਵਾਲੀਆਂ ਲੈ ਜਾਓ, ਹਰ ਇੱਕ ਤਰ੍ਹਾਂ ਦੀ ਸ਼ਰਟ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ ਪੈਂਟ, ਆਹ ਦੇਖੋ ਸ਼ਰਟ, ਮਤਲਬ ਪ੍ਰੋਪਰ ਬਹੁਤ ਸੋਹਣੇ ਸੋਹਣੀ ਵੈਰਾਈਟੀ ਤੁਹਾਨੂੰ ਇਦਾਂ ਦੀ ਮਿਲ ਜਾਣੀ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ। ਬਾਜ਼ਾਰ 'ਚ ਜਾਓ, ਮੈਂ ਓਪਨ ਚੈਲੰਜ ਕਰਦਾ, ਟੂ ਪੀਸ ਕੋਟ ਪੈਂਟ ਦਸ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਦਸ ਹਜ਼ਾਰ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ। ਤੁਸੀਂ ਲੈਣਾ ਥ੍ਰੀ ਪੀਸ ਕੋਟ ਪੈਂਟ, ਬਾਜ਼ਾਰ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ, ਸਾਡੇ ਕੋਲੋਂ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ ਲੈ ਜਾਓ।
ਦੇਖੋ ਜੀ ਕੱਪੜਾ ਜ਼ਬਰਦਸਤ, ਕੁਆਲਿਟੀ ਏ ਕਲਾਸ, ਚੈਲੰਜ ਕਰਕੇ ਕਹਿੰਦੇ ਆ ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਨਹੀਂ ਕਿਤੋਂ ਮਿਲਣਾ।
ਤਗੜੇ ਤਗੜੇ ਬ੍ਰਾਂਡ, ਤਗੜੀਆਂ ਤਗੜੀਆਂ ਦੁਕਾਨਾਂ ਤੇ ਪੰਜ ਪੰਜ ਹਜ਼ਾਰ ਕੱਲੀ ਸਮਾਈ ਜੇ, ਪਰ Matu Shree Dastar ਅੰਕਲੋਂ Baghapuran ਚ ਆ ਧਮਾਲਾਂ ਮਚਾਤੀਆਂ। ਕੋਟ ਪੈਂਟ ਕੱਲੇ ਅਮੀਰ ਲੋਕ ਹੀ ਨਹੀਂ ਪਾਣਗੇ, ਹੁਣ ਆਮ ਘਰਾਂ ਦੇ ਮੁੰਡੇ, ਚਾਹੇ ਰਕਸ਼ਾ ਚਲਾਉਣ ਵਾਲਾ ਕੋਈ ਭਰਾਵਾ, ਚਾਹੇ ਦਿਹਾੜੀ ਮਜ਼ਦੂਰੀ ਕਰਨ ਵਾਲਾ, ਉਹਨੂੰ ਵੀ ਤਿੰਨ ਹਜ਼ਾਰ 'ਚ ਕੋਟ ਪੈਂਟ ਸੀ ਕੇ ਦੇ ਦਾਂਗੇ।
ਬਾਈ ਜੀ, ਉਦੋਂ ਉੱਪਰਲੀ
ਭਾਜੀ ਤਿੰਨ ਹਜ਼ਾਰ ਦੀ ਕੱਲੀ ਪੈਂਟ ਸ਼ਰਟ ਬਣਦੀ ਆ, ਗੱਲ ਸੁਣ ਲਓ ਧਿਆਨ ਦੇ ਨਾਲ। ਪਰ ਉਦੋਂ ਉੱਪਰਲੀ ਵੈਰਾਈਟੀ ਨਾ ਭਾਜੀ, ਅਸੀਂ ਠੱਗੀ ਠੋਰੀ ਵਾਲਾ ਕੰਮ ਕੋਈ ਨਹੀਂ ਜੇ ਕਰਦੇ। ਪੰਜ ਹਜ਼ਾਰ ਬਾਜ਼ਾਰਾਂ 'ਚ ਸਮਾਈ ਆ, ਪਰ ਅਸੀਂ ਪੰਜ ਹਜ਼ਾਰ 'ਚ ਲਗਜ਼ਰੀ ਫਿਨਿਸ਼ਿੰਗ ਟੌਪ ਕਲਾਸ ਦਾ ਕੋਟ ਪੈਂਟ ਬਣਾ ਕੇ ਦੇ ਦਈਦਾ ਜੀ ਕਲਾਈ ਕਰਕੇ।
ਦੇਖੋ, ਸੀਆਰਾਮ, ਰੇਮੰਡ, ਕੈਡਨੀ, ਇਟਾਲੀਅਨ, ਮਤਲਬ ਬ੍ਰਾਂਡ ਹਰ ਤਰ੍ਹਾਂ ਦੇ ਆ। ਦੇਖੋ, ਲਾਈਨਿੰਗ ਦੇ ਵਿੱਚ ਵੀ ਹਰ ਤਰ੍ਹਾਂ ਦੀ ਲਾਈਨਿੰਗ, ਡਾਰਕ, ਲਾਈਟ, ਹਰ ਤਰ੍ਹਾਂ ਦੇ ਤੁਹਾਨੂੰ ਇਹਦੇ ਵਿੱਚ ਕੱਪੜੇ ਮਿਲ ਜਾਣੇ ਹੈਗੇ ਆ। ਤੁਸੀਂ ਲੈਣਾ ਹੈਗਾ ਆ ਬਾਸਕਟਾਂ ਬਣਾਉਣੀਆਂ ਕੁੜਤੇ ਪਜਾਮੇ ਤੇ, ਉਹ ਵੀ ਤੁਹਾਨੂੰ ਵਧੀਆ ਮਿਲ ਜਾਣੀਆਂ।
ਦੇਖੋ ਭਾਜੀ, ਬ੍ਰਾਂਡ ਸਾਰੇ ਹੈਗੇ ਆ, ਚੈਲੰਜ ਕਰਕੇ ਕਹਿੰਦੇ ਆ, ਰੇਮੰਡ ਸੀਆਰਾਮ ਦਾ ਕੱਪੜਾ ਜਿਹੜਾ Matu Shree Dastar ਨੇ ਪੰਜ ਹਜ਼ਾਰ 'ਚ ਸੀ ਕੇ ਦੇ ਦੇਣਾ, ਕਿਸੇ ਤੋਂ ਦੇ ਨਹੀਂ ਹੋਣਾ। ਰੇਮੰਡ ਦਾ ਕੱਪੜਾ ਵੀ ਇੱਥੇ ਬਹੁਤ ਪਿਆ ਵਾ, ਪਰ ਰੇਟ ਅਸੀਂ ਉਹ ਰੇਮੰਡ ਵਾਲੇ ਨਹੀਂ ਲਾਉਂਦੇ। ਹੁਣ ਤੁਸੀਂ ਇਹ ਬਲੇਜ਼ਰਾਂ ਚੈੱਕ ਕਰ ਲਓ ਜੀ, ਲਗਜ਼ਰੀ ਬਲੇਜ਼ਰਾਂ, ਚਾਹੇ ਤੁਸੀਂ ਬਾਸਕਟਾਂ ਬਣਾ ਲਓ। ਤੁਸੀਂ ਚੈੱਕ ਕਰੋ ਜੀ, ਕਲਰ ਕੰਬੀਨੇਸ਼ਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਜਿੰਨੀ ਵੈਰਾਈਟੀ ਅੰਕਲ ਉਹ Matu Shree Dastar ਬਾਘੇ ਪੁਰਾਣੇ ਕਿਤੇ ਹੋਰ ਨਹੀਂ ਮਿਲਣੀ। ਤੁਸੀਂ ਵੈਰਾਈਟੀ ਚੈੱਕ ਕਰੋ ਜੀ, ਇੰਨੀ ਜ਼ਬਰਦਸਤ ਆ। ਹੁਣ ਤੁਸੀਂ ਆਹ ਚੈੱਕ ਕਰ ਲਓ, ਸ਼ੇਰਵਾਨੀਆਂ ਦੇ ਵਿੱਚ ਜਿਹੜੀ ਬਾਜ਼ਾਰਾਂ 'ਚ ਸ਼ੇਰਵਾਨੀ ਪੈਂਹਠ ਸੌ ਸੱਤ ਹਜ਼ਾਰ ਰੁਪਏ ਕਿੱਲਾ ਰੈਂਟ ਲਿੱਤਾ ਜਾਂਦਾ, ਪਰ Matu Shree Dastar ਅੰਕਲ ਓਮ ਸਟਿਚ ਕਰਕੇ ਸਤਾਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਦੇ ਦਿੰਦਾ। ਤੁਹਾਡਾ ਹਲਦੀ ਦਾ ਫੰਕਸ਼ਨ ਆ, ਮਹਿੰਦੀ ਦਾ ਫੰਕਸ਼ਨ ਆ, ਤਾਂ ਯੈਲੋ ਕਲਰ ਦੇ ਇੱਕੋ ਜਿਹੇ ਕੁੜਤੇ ਪਾਉਣੇ ਆ ਤਾਂ ਆਜੋ ਬਾਘੇ ਪੁਰਾਣੇ ਆਜੋ ਭਾਜੀ, ਰੇਟ ਘੱਟ, ਚੀਜ਼ ਵਧੀਆ, ਚੈਲੰਜ ਠੋਕ ਕੇ।
ਸੋ ਆਹ ਦੇਖੋ ਜੀ, ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ Matu Shree Dastar ਅਸਲ ਰੰਗ ਸਾਈ ਦੇ ਪੱਗਾਂ ਦੇ ਵਿੱਚ ਵੀ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈ। ਦੇਖੋ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਰੰਗ ਤੁਸੀਂ ਡਾਰਕ ਲੈਣਾ, ਤੁਸੀਂ ਲਾਈਟ ਕਲਰ ਲੈਣੇ ਆ, ਇਹ ਵੀ ਤੁਹਾਨੂੰ ਮਿਲ ਜਾਣੇ ਹੈਗੇ। ਤੇ ਇਹਦੇ ਵਿੱਚ ਤੁਸੀਂ ਹਰ ਤਰ੍ਹਾਂ ਦਾ ਕੁਆਲਿਟੀ ਦਾ ਕੱਪੜਾ ਲੈ ਕੇ ਜਾ ਸਕਦੇ ਆ। ਜਿਹੜੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਆ, ਦੇਖੋ ਖਾਕੀ ਸ਼ੇਡ ਉਹਨਾਂ ਦੇ ਲਈ ਬਹੁਤ ਪਿਆਰੀ ਸ਼ੇਡ ਸਾਡੇ ਕੋਲ ਖਾਕੀ ਕਲਰ ਦੇ ਵਿੱਚ ਹੈਗੇ ਆ। ਰੂਬੀਆ ਲੈ ਜਾਓ, ਫੁੱਲ ਵੈਲ ਲੈ ਜਾਓ, ਡਾਰਕ ਲੈ ਜਾਓ, ਲਾਈਟ ਲੈ ਜਾਓ। ਦੇਖੋ, ਖਾਕੀ ਦੇ ਵਿੱਚ ਤਾਂ ਬਹੁਤ ਸਾਰੀ ਵੈਰਾਈਟੀ ਹੈ। ਜਿਹੜੀ ਸਾਡੀਆਂ ਭੈਣ ਭਰਾ ਦਮਾਲਾ ਸਿਉਂਦੇ ਆ, ਉਹਨਾਂ ਦੇ ਲਈ ਵੀ ਸਾਡੇ ਕੋਲ ਬਹੁਤ ਸੋਹਣਾ ਕੱਪੜਾ ਤੁਹਾਨੂੰ ਮਿਲ ਜਾਣਾ। ਸੂਟਾਂ ਥੱਲੇ ਲਾਉਣਾ ਲਾਈਨਿੰਗ ਦਾ ਕੱਪੜਾ ਸਿਰਫ ਚਾਲੀ ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ, ਉਹਦੇ ਵੀ ਰੰਗਾਂ ਦੀ ਅਸੀਂ ਫੁੱਲ ਗਰੰਟੀ ਲੈਂਦੇ ਆ। ਸੋ ਨੰਬਰ ਸਕਰੀਨ ਤੇ, ਤੁਸੀਂ ਕੋਈ ਵੀ ਜਾਣਕਾਰੀ ਨਹੀਂ ਤਾਂ ਇਸ ਨੰਬਰ ਤੇ ਫੋਨ ਕਰ ਸਕਦੇ ਆ।